ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਨਾ ਰਸੋਈ ਦੇ ਵਿੱਚ ਲਾਇਆ ਹੋਇਆ ਵਾ ਵਾਟਰ ਫਿਲਟਰ। ਇਹਦੇ ਰਾਹੀਂ ਪਾਣੀ ਫਿਲਟਰ ਹੁੰਦਾ ਵਾ ਤੇ ਇਹਦਾ ਜਿਹੜਾ ਫਿਲਟਰ ਦਾ ਪਾਣੀ ਆ, ਉਹ ਮੁੜ ਕੇ ਇੱਥੇ ਆ ਜਾਂਦਾ ਵਾ ਤੇ ਇੱਥੇ ਆਣ ਕੇ ਫਿਰ ਇਹਨੂੰ ਅਸੀਂ ਭਾਂਡੇ ਵਰਤਣ ਦੇ ਤੌਰ ਤੇ, ਭਾਂਡੇ ਧੋਣ ਦੇ ਵਾਸਤੇ ਇਸ ਪਾਣੀ ਨੂੰ ਵਰਤ ਲੈਂਦੇ ਆ, ਕਿਉਂਕਿ ਇਹ ਸਾਡਾ ਸਿੰਕ ਹੈਗਾ ਵਾ। ਇਹਦੇ ਨਾਲ ਕੀ ਹੁੰਦਾ, ਜਿਹੜਾ ਪਾਣੀ ਉੱਥੋਂ ਆ ਰਿਹਾ ਵਾ ਫਿਲਟਰ ਤੋਂ ਬਾਅਦ ਐਗਜ਼ਿਟ ਹੋ ਕੇ, ਇਹ ਪਾਣੀ ਵੀ ਸਾਫ਼ ਸੁਥਰਾ ਹੁੰਦਾ ਕਿਉਂਕਿ ਕੈਂਡਲਾਂ ਦੇ ਵਿੱਚੋਂ ਦੀ ਹੋ ਕੇ ਆਉਂਦਾ ਵਾ। ਤੇ ਇਸੇ ਤਰ੍ਹਾਂ ਜੇ ਅਸੀਂ ਸਾਰੇ ਲੋਕ ਇਸ ਤਰ੍ਹਾਂ ਕਰੀਏ ਤੇ ਇਸ ਪਾਣੀ ਦੀ ਵੇਸਟੇਜ ਤੋਂ ਅਸੀਂ ਜਿਹੜਾ ਉਹ ਬਚ ਸਕਦੇ ਹਾਂ, ਕਿਉਂਕਿ ਪੰਜਾਬ ਦਾ ਜਿਹੜਾ ਪਾਣੀ ਆ, ਉਹ ਬੂੰਦ ਬੂੰਦ ਪੰਜਾਬ ਦਾ ਪਾਣੀ ਜਿਹੜਾ ਕੀਮਤੀ ਆ। ਆਹ ਵੇਖੋ, ਅਸੀਂ ਹੁਣ ਟੂਟੀ ਨਹੀਂ ਚਲਾਈ ਤੇ ਵਾਟਰ ਫਿਲਟਰ ਨੂੰ ਅਸੀਂ ਖਾਲੀ ਕਰ ਲਿਆ ਸੀ, ਭਾਵ ਉਹ ਪਾਣੀ ਦੀਆਂ ਬੋਤਲਾਂ ਭਰ ਕੇ। ਅਸੀਂ ਫਿਰ ਉਡੀਕ ਕਰਦੇ ਹਾਂ ਤੇ ਜਦੋਂ ਸਾਡੇ ਭਾਂਡੇ ਧੋਣ ਵਾਲੇ ਹੋ ਜਾਣ, ਫਿਰ ਉਦੋਂ ਅਸੀਂ ਵਾਟਰ ਫਿਲਟਰ ਨੂੰ ਔਨ ਕਰਦੇ ਹਾਂ। ਇੱਧਰ ਫਿਲਟਰ ਹੋ ਕੇ ਪਾਣੀ ਇਹਦੇ ਵਿੱਚ ਸਟੋਰ ਹੋਈ ਜਾਂਦਾ ਵਾ ਤੇ ਦੂਸਰੇ ਪਾਸੇ ਜਿਹੜਾ ਐਗਜ਼ਿਟ ਪਾਣੀ ਬਾਹਰ ਨਿਕਲਦਾ ਵਾ, ਉਹਦੇ ਨਾਲ ਅਸੀਂ ਜਿਹੜਾ ਉਹ ਭਾਂਡੇ ਧੋ ਲੈਂਦੇ ਹਾਂ। ਇਸ ਪਾਣੀ ਨੂੰ ਖੇਤੀਬਾੜੀ ਦੇ ਵਾਸਤੇ ਵੀ ਵਰਤਿਆ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।